ਤਕਰੀਬਨ 36 ਸਾਲ ਲਗਾਤਾਰ ਛਾਣੂ ਉਗੇ 13 ਇਲੈਕਸ਼ਨਾਂ ਸੀ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝ ਨਹੀਂ ਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਰੱਖੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇੱਥੇ ਅਕਾਲੀ ਦਲ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿਉਂਕਿ ਮੇਰੇ ਦੋ ਦਿਨ ਮੈ ਲਾਏ ਇੱਥੇ ਜੀ ਮੇਰੇ ਸਾਥੀਆਂ ਨੇ ਤੇ ਪੂਰਾ 1 ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟਸ ਹੁਸ਼ਿਆਰਪੁਰ ਦੀ ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ ਯਾਮਨੀ ਗੋਵਰ 36000 ਵੋਟ ਨਾਲ ਇੱਥੋਂ ਜਿੱਤ ਗਈ ਤੇ 7 ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ ਚ ਅਸੀਂ 18 ਦੀ ਜਗ੍ਹਾ ਤੇ 38 ਦੇ ਹਲਕੇ ਵਧੇ ਉਹਦੇ ਚ ਇੱਕ ਸੀਨੀਅਰ ਪੁਰਾ ਅਸੈਂਬਲੀ ਹਲਕਾ ਤੇ 2.5 ਸਾਲਾਂ ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪਦਾ ਐਮਐਲਏ 6.5 ਹਜ਼ਾਰ ਵੋਟ ਨਾ ਆ ਰਿਹਾ ਜਿਹੜਾ ਕਿ ਤਕਰੀਬਨ 25-30 ਹਜ਼ਾਰ ਵੋਟ ਦੇ ਲੀਡ ਨਾ ਜਿੱਤਿਆ ਸੀ ਤੇ ਮੈਨੂੰ ਪੂਰ ਨਾਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਦੇ ਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੋਣੇ ਕੱਢਣਗੇ ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਿੰਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ ਕਿਉਂਕਿ ਮੈਂ ਸਬਨਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਬਾਲੀ ਤੌਰ ਤੇ ਵੀ ਬਹੁਤ ਭਾਰੀ ਨੁਕਸਾਨ ਕੀਤਾ ਹੈ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ ਡੇਢ ਲੱਖ ਕਰੋੜ ਦਾ ਕਰਜ਼ਾ ਚਾਹ ਲਿਆ ਪਚਤਰਾ ਸਾਲਾਂ ਸਾਡੇ ਦੇ ਟੋਟਲ ਕਰਜ਼ਾ ਸੀ 24575 ਹਜ਼ਾਰ ਕਰੋ ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ ਢਾਈ ਸਾਲਾਂ ਚ ਕਰਜ਼ਾ ਚੁਕਾਇਆ ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਪੰਜਾਬ ਚ ਸੇਫ ਨਹੀਂ ਗੈਂਗਸਟਰਸ ਦਾ ਬੋਲਬਾਲ ਹੈ ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ ਉਹਨੂੰ ਫਰੋਤੀ ਦੇ ਟੈਲੀਫੋਨ ਤੇ ਫਰੋਤੀ ਦੇ ਚਿੱਠੀਆਂ ਆ ਚੁੱਕੀਆਂ ਹਨ ਗੈਂਗਸਟਰ ਇਹ ਸਰਕਾਰ ਭਗਵੰਤ ਨਹੀਂ ਚਲਾ ਰਹੀ ਹੈ ਗੈਂਗਸਟਰ ਚਲਾ ਰਹੀ ਹੈ ਜੇਲਾ ਵਿੱਚੋਂ ਇਹ ਸਰਕਾਰਾਂ ਚਲਦੀਆਂ ਨੇ ਨਸ਼ੇ ਦਾ ਇੰਨਾ ਵੱਡਾ ਪਰਮਾਰ ਹੈ ਕਿ ਕੇਜਰੀਵਾਲ ਨੇ ਕੱਲ ਕਹੀ ਸੀ ਕਿ 4 ਹਫ਼ਤੇ ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਹੁਣ ਇਹ ਹਾਲਾਤ ਨੇ ਕਿ ਪਿਛਲੇ 1 ਹਫ਼ਤੇ ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾ ਹੋਈਆਂ 14 ਓਵਰਡੋਜ਼ ਨਾਲ ਮੌਤਾ ਹੋਈਆਂ ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ ਇੱਕ ਸ਼ਬਦ ਦੇ ਕਿਸੇ ਮੰਤਰੀ ਕਿਸੇ ਸੰਤਰੀ ਵੱਲੋਂ ਨਾਇਨਾ ਕੋ ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਨਾ ਕੋ ਕੋਈ ਰੋਡ ਮੈਪ ਹੀ ਹੈ ਨਹੀਂ ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ ਇਹ ਖੁਦ ਹੀ ਰੜੇ ਨੇ ਸਾਰੀ ਇਹਨਾਂ ਦੀ ਪੁਲਿਸ ਕੋਰਸਸ ਤੇ ਖੁਦ ਨਸ਼ੇ ਦਾ ਜਿਹੜਾ ਇੰਨਾ ਵੱਡਾ ਫਰਮਾਰ ਰੇ ਜਿੰਨਾ ਚਿਰ ਪੋਲਿਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਏ ਤਾਂ ਨਸ਼ਾ ਇਡੇ ਵੱਡੇ ਪੈਮਾਨੇ ਤੇ ਵੇਖ ਨਹੀਂ ਸਕਦਾ ਮੇਰਾ ਡਾਇਰੈਕਟ ਚਾਰਜ ਦੇ ਭਗਵੰਤ ਤੇ ਕਿ ਭਗਵੰਤ ਤੇ ਭਗਵੰਦੇ ਜਿਹੜੇ ਕੁਲੀਗਸ ਨੇ ਇਸ ਪੋਸਟ ਮੈਂ ਸਮਝਣਾ ਜਿਹੜੀ ਸਾਰਨੋਂ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰਦੀ ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਕਰਕੇ ਇਹ ਕੋਈ ਲੁੱਜੀਵਾਰ ਹੋਇਆ ਜਦੋਂ ਜਲੰਧਰ ਦੀ ਪਹਿਲੀ 1 ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਮ ਆਦਮੀ ਨੇ ਫੇਰ ਏਟਵਦਾ ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਰਨ ਤੋਂ ਬਾਅਦ ਫੇਰ ਏਟਵਦਾ ਤੋ ਇਹ ਸਾਫ ਤੌਰ ਤੇ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਤਰੋ ਕੁਮਾਰੇ ਨੇ ਕਾਰੋਬਾਰ ਕੋਈ ਚੱਲ ਨਹੀਂ ਪਾ ਰਿਆ ਵੱਡੇ ਪੈਮਾਨੇ ਤੇ ਕਟ ਲੱਗ ਰਹੇ ਨੇ ਬਿੱਲ ਆਣੇ ਸ਼ੁਰੂ ਹੋ ਗਏ ਨੇ ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੋ ਇਹ ਗਵਰਨਮੈਂਟ ਨਾਂ ਦੀ ਤੇ ਕੋਈ ਚੀਜ਼ ਹੀ ਹੈ ਨਹੀਂ ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ ਮਾਹ ਸਾਹਿਬ ਮੁਖਮਤ ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ ਹੈ ਤਾਂ ਬਿਆਨ ਸੀ ਕਿ ਮੈਂ ਮੰਝਾ ਲੈ ਕੇ ਉੱਥੇ ਆ ਰਿਹਾ ਮੈਂ ਕਹਿੰਦਾ ਮੰਝੇ ਸਵੇਤੀ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਚਾਦੋ ਤੁਸੀਂ ਸਮਝਦੀ ਉਹ ਜਿਹਨੂੰ ਪਜਾਨ ਦੀ ਲੋੜ ਏ ਇਹਨਾਂ ਤੋਂ ਅਸੀਂ ਛੁਟਕਾਰਾ ਲਈਏ ਪੰਜਾਬ ਨੇ ਜੇ ਛੁਟਕਾਰਾ ਲੈਣਾ ਇੱਥੇ ਆਪ ਦਾ ਕੈਂਡੀਡੇਟ ਨਹੀਂ ਸਿੱਧੇ ਤੌਰ ਤੇ ਜੇ ਤੁਸੀਂ ਚਾਹਦੇ ਹੋ ਕਿ ਭਗਵੰਤ ਦੀ ਛੁੱਟੀ ਕੀਤੀ ਤੇ ਐਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਕਾ ਕੇ ਮਾਜੋ ਇਹਨਾਂ ਆਪ ਵਾਲਿਆਂ 15000 ਨੇ ਇਹਨਾਂ ਨੂੰ ਵੋਟ ਪਈਏ ਫੇਰ ਇਹ ਤਰੋਹ ਕਰਨ ਵਾਸਤੇ ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਈ ਹਜ਼ਾਰ ਹਜ਼ਾਰ ਰੁਪਿਆ ਤਾਂ ਕਿ ਚਵਾਨੀ ਨੇ ਕਿਉਂ ਦਿੱਤੀ ਬੋੜਾ ਪਾ ਪੈਨਸ਼ਨਾਂ ਚ ਕਿਹਾ ਸੀ 1250 ਤੋਂ 2500 ਕਰਾਂਗੇ ਕਿਸੇ ਨੂੰ ਕੁਝ ਨਹੀਂ ਮਿਲਿਆ ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ 25% ਆਟਾ ਦਾਲ ਦੀ ਸਕੀਮ ਚ ਕੱਟ ਲਾ ਦਿੱਤਾ ਗੰਦਗੀ ਇੰਨੀ ਭਰੀ ਹੈ ਤੁਸੀਂ ਜਲੰਧਰ ਜਾ ਕੇ ਵੇਖੋ ਕਾਉਂਸਲ ਕੰਪਲੀਟਲੀ ਜਲੰਧਰ ਦੀ ਕਾਉਂਸਲ ਫੇਲ ਹੋ ਚੁੱਕੀ ਇੰਨੀ ਭਾਰੀ ਗੰਦਗੀ ਹੈ ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ ਸਾਰੇ ਨੂੰ ਵੱਧ ਨਸ਼ਾ ਉਹ ਵਕਾਉਂਦੇ ਰਹੇ ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਦੜੇ ਤੇ ਸਟੇ ਦਾ ਇਹ ਦੋ ਬੰਦੇ ਚਲਾਉਂਦੇ ਸੀ ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ ਕਿ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਨਾ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲੈ ਕੇ ਜਦੋਂ ਮਰਜੀ ਜਿਹੜੀ ਮਰਜੀ ਪਾਰਟੀ 'ਚ ਆ ਜਾਣ ਜੇ ਜੋ ਲੁੱਟ ਘਸੁੱਟ ਕਰਨ ਜਿਹੜੀ ਮਰਜੀ ਚਲੇ ਜਾ ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖੜਾ ਚੜਾਣਾ ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ ਜਲੰਧਰ 'ਚੋਂ ਮੰਜੇ ਸਵੇਤੀ ਇਹਨੂੰ ਚੁੱਕ ਕੇ ਕੱਲੀ ਇਹ ਜਿਹੜਾ ਕਹਿੰਦਾ ਮੰਜਾ ਡਾਣ ਆਇਆ ਤਾਂ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਏ so that ਇਹਨਾਂ ਦਾ ਕੰਮ ਨਿਭੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਥ ਮਿਲ ਸਕੇ